ਖਾਲਸਾ ਪੰਥ ਦੇ ਸਾਜਨਾ ਦਿਵਸ ਯਾਨੀ ਵਿਸਾਖੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਨਜ਼ਾਰਾ ਬੇਹੱਦ ਮਨਮੋਹਕ ਹੁੰਦਾ। ਅਸੀਂ ਇਸ ਥਾਂ ਦੀ ਸਭ ਤੋਂ ਉੱਚੀ ਬਿਲਡਿੰਗ ਤੋਂ ਤੁਹਾਨੂੰ ਉਹ ਨਜ਼ਾਰਾ ਦਿਖਾ ਰਹੇ ਹਾਂ, ਜਿੱਥੇ ਸੰਗਤ ਆ ਕੇ ਖਾਲਸਾ ਪੰਥ ਦੇ ਸਾਜਨਾ ਦਿਵਸ ਯਾਨੀ ਵਿਸਾਖੀ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋ ਰਹੀ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰ ਰਹੀ ਹੈ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਜਿਨ੍ਹਾਂ ਨੇ ਸਿੱਖ ਕੌਮ ਸਿਰਜੀ, ਜਿਨ੍ਹਾਂ ਨੇ ਖਾਲਸੇ ਨੂੰ ਇੱਕ ਰੂਪ ਦਿੱਤਾ। ਉਸ ਥਾਂ ਦੇ ਉੱਤੇ ਆ ਕੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ 1705 ਚ ਆਏ, ਇੱਥੇ ਆ ਕੇ ਦਮਦਮਾ ਦਮ ਲਿਆ ਤੇ ਇਸ ਸਥਾਨ ਦਾ ਨਾਂ ਦਮਦਮਾ ਸਾਹਿਬ ਪੈ ਗਿਆ। ਤਾਂ ਤੁਸੀਂ ਦੇਖ ਰਹੇ ਹੋ ਕਿਵੇਂ ਸੰਗਤ ਆ ਜਿਹੜੀ ਵੱਡੀ ਗਿਣਤੀ ਦੇ ਅੰਦਰ ਆ ਕੇ ਨਤਮਸਤਕ ਹੋ ਰਹੀ ਹੈ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਤੇ। ਸਿੱਖਾਂ ਦਾ ਚੌਥਾ ਤਖਤ ਆ ਇਹ। ਇਸ ਤਖਤ ਦੀ ਬਹੁਤ ਮਹਾਨਤਾ, ਬਾਬਾ ਦੀਪ ਸਿੰਘ ਜਿਹੇ ਮਹਾਨ ਯੋਧੇ, ਮਹਾਨ ਸ਼ਹੀਦ ਇਸ ਤਖਤ ਨਾਲ ਜੁੜੇ ਰਹੇ ਨੇ ਔਰ ਇਸ ਤਖਤ ਤੋਂ ਵੱਡੀਆਂ ਵੱਡੀਆਂ ਕੁਰਬਾਨੀਆਂ ਜ਼ੁਲਮ ਦੇ ਖਿਲਾਫ ਹੋਈਆਂ ਨੇ। ਅਸੀਂ ਸਭ ਤੋਂ ਟੌਪ ਉੱਚੀ ਥਾਂ ਦੇ ਉੱਤੇ ਖੜ ਕੇ ਇਹ ਮਨਮੋਹਕ ਨਜ਼ਾਰਾ ਸਾਡੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਤਾਂ ਕਿ ਉਹਨਾਂ ਕੋਲੇ ਤਸਵੀਰ ਦੁਨੀਆ ਭਰ 'ਚ ਪਹੁੰਚ ਸਕੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਤੇ ਅੱਜ ਵਿਸਾਖੀ ਕਿਵੇਂ ਮਨਾਈ ਜਾ ਰਹੀ ਆ। ਹੁਣ ਤੁਹਾਨੂੰ ਅਸੀਂ ਦੂਜਾ ਪਾਸਾ ਦਿਖਾਉਨੇ ਆ, ਜਿੱਧਰੋਂ ਸੰਗਤ ਆਉਂਦੀ ਹੈ, ਜਿਸ ਦੀਵਾਰ ਤੋਂ ਸੰਗਤ ਆਉਂਦੀ ਹੈ ਉਹ ਦੀਵਾਰ ਦਿਖਾਉਨੇ ਆ, ਜਿਸ ਦੀਵਾਰ ਤੋਂ ਸੰਗਤ ਐਂਟਰ ਕਰਦੀ ਹੈ ਉਹ ਦੀਵਾਰ ਅਸੀਂ ਤੁਹਾਨੂੰ ਦਿਖਾਉਨੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ 'ਚ ਇਸ ਪਾਸਿਓਂ ਸੰਗਤ ਆ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਨਤਮਸਤਕ ਹੁੰਦੀ ਹੈ। ਇਸ ਥਾਂ ਦੇ ਉੱਤੇ ਲੰਗਰ ਲੱਗੇ ਹੋਏ ਨੇ, ਨਿਹੰਗ ਸਿੰਘ ਆਪਣੇ ਜ਼ੋਹਰ ਦਿਖਾ ਰਹੇ ਨੇ, ਝੂਲੇ ਲੱਗੇ ਹੋਏ ਨੇ, ਇਹਨਾਂ ਝੂਲਿਆਂ 'ਚ ਬੱਚੇ ਝੂਟੇ ਲੈ ਰਹੇ ਨੇ। ਇੱਕ ਜੋ ਮੇਲੇ ਦਾ ਜੋ ਧਾਰਮਿਕ ਜੋੜ ਮੇਲਾ ਵੀ ਔਰ ਜੋ ਵੈਸੇ ਮੇਲਿਆਂ ਦਾ ਇੱਕ ਕਲਚਰ ਆ ਪੰਜਾਬ ਦੇ ਅੰਦਰ, ਪੰਜਾਬ ਦੇ ਸੱਭਿਆਚਾਰ 'ਚ ਮੇਲੇ ਕਿਵੇਂ ਸਮਾਏ ਹੋਏ ਨੇ, ਕਿਵੇਂ ਵਿਰਾਸਤ ਤੇ ਇਤਿਹਾਸ ਸਮਾਇਆ ਹੋਇਆਗਾ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਅੱਜ ਦੱਸ ਰਹੀ ਹੈ। ਇਸ ਥਾਂ ਦੇ ਉੱਤੇ ਹਰ ਥਾਂ ਤੋਂ, ਭਾਰਤ ਦੀ ਹਰ ਥਾਂ ਤੋਂ, ਪੰਜਾਬ ਦੀ ਹਰ ਥਾਂ ਤੋਂ ਸੰਗਤ ਆ ਕੇ ਨਤਮਸਤਕ ਹੋ ਰਹੀ ਹੈ ਔਰ ਇਹੀ ਇਸ ਥਾਂ ਦੀ ਮਹਾਨਤਾ ਕਿ ਇਤਿਹਾਸ ਦੇ ਨਾਲ ਆ ਕੇ ਸੰਗਤ ਜੁੜ ਰਹੀ ਆ ਔਰ ਇੱਥੋਂ ਇੱਕ ਸੁਨੇਹਾ ਲੈ ਕੇ ਜਾ ਰਹੀ ਹੈ, ਜੋ ਸੁਨੇਹਾ ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਰਵ ਕਰਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਤਖਤ ਸ੍ਰੀ ਦਮਦਮਾ ਸਾਹਿਬ।